ਅੰਕਲ ਸਤਿ ਸ੍ਰੀ ਅਕਾਲ।
ਮੈਂ ਉਹ ਮੈਨੂੰ ਉਹ ਲੱਭੀ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਜੀ, ਸਤਿ ਸ੍ਰੀ ਅਕਾਲ।
ਆਸ ਕਰਦੇ ਤੁਸੀਂ ਠੀਕ ਠਾਕ ਹੋਗੇ।
ਜਾ ਡੱਬੀ ਲੈ ਕੇ ਆ, ਜਾ ਡੱਬੀ ਲੈ ਕੇ ਆ।
ਮਾਲਕ ਤੁਹਾਨੂੰ ਚੜ੍ਹਦੀ ਕਲਾ
ਵਧੀਆ ਸਾਰੇ, ਹੌਲੀ ਬੋਲੋ। ਹਾਂ।
ਖਾਣੇ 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 ਜਾ।
ਆਏ ਹੀ ਆਪਾਂ ਇੱਥੇ ਭੂਈ ਜੀ ਕੋਲ ਦਿਆਲਗੜ੍ਹ ਤੇ
ਭੂਈ ਜੀ ਕੀ ਹੁੰਦਾ?
ਆ ਮੈਂ ਭੂਆ ਜੀ ਨਹੀਂ ਕਹਿਣਾ, ਮੈਂ ਭੂਈ ਜੀ ਕਹਿਣਾ। ਹਾਂ ਠੀਕ ਆ, ਠੀਕ ਆ।
ਸਾਡੀ ਭੂਈ ਵੀ ਤਾਂ ਨਵੇਂ ਜ਼ਮਾਨੇ ਦੀ ਆ।
ਨਹੀਂ ਨਹੀਂ ਨਹੀਂ।
ਤੇ ਆ, ਇਹ ਵੀ ਭੂਈ ਆ, ਮਤਲਬ ਭੂਆ ਜੀ। ਤੇ ਆਏ ਹੀ ਆਪਾਂ ਇੱਥੇ ਅੱਜ ਹੀ ਮਨਪ੍ਰੀਤ ਦੀਦੀ ਦਾ ਬਰਥਡੇ ਅਸਲ 'ਚ।
ਜਨਮ ਦਿਨ ਹੀ ਮਨਾਉਣਾ ਹੈ।
ਜਨਮ ਦਿਨ।
ਹਨਾ ਦੀਦੀ?
ਸਾਰਿਆਂ ਨੇ ਜਿੰਨੇ ਵੀ ਕਰਨੀ ਆ, ਮੈਂ ਪਹਿਲਾਂ ਹੀ ਕਹਤਾ।
ਹਾਂ। ਹਾਂ।
ਚਲੋ ਪਤਾ ਪਰੇ
ਤੇ ਇੱਥੇ ਲਿਆਂਦਾ ਕੇਕ।
ਇਹ ਹੋ ਗਈ ਤਿੰਨਾਂ ਸਾਲਾਂ ਦੀ ਹੁਣ।
ਮੈਂ ਤਾਂ ਅੱਗੇ ਕਹਿਣ ਡਈ, ਮੈਂ ਕਿਹਾ ਇੱਥੇ ਖਾ ਕੇ ਤੇ ਬਰਥਡੇ ਹੋਣੇ ਬੰਦ ਹੋ ਜਾਣੇ।
ਹੈ ਵੱਡੇ ਹੋ ਜਾਈਦਾ ਵਾ।
ਹੂੰ।
ਚਾਲੀਆਂ ਨੂੰ ਪਹੁੰਚ ਜਾਣਾ ਬਾਅਦ ਚ।
ਮਾੜਾ ਸਗੋਂ।
ਇੱਕ ਨੂੰ ਇਦਾਂ ਕਰਕੇ ਜ਼ਿਆਦਾ ਰਿਸਪੈਕਟ ਮਿਲਦੀ
ਨਹੀਂ, ਜਿਵੇਂ ਜਿਵੇਂ ਵੱਡੇ ਹੋਈਦਾ ਫਿਰ ਬੱਚੇ ਜ਼ਿਆਦਾ ਬਣਾਉਂਦੇ ਜੇ।
ਹਾਂਜੀ।
ਆਹੋ।
ਇਦਾਂ ਲਗਾ ਲਾ।
ਏਦਾਂ ਲਾ।
ਕਿੰਨੇ ਸਾਲਾਂ ਦੀ ਹੁੰਦੀ ਮੋਮਬੱਤੀਆਂ ਲਾਉਣਾ ਹੁਣ?
ਇਧਰ ਹੋ ਜਾ, ਇਧਰ ਹੋ ਜਾ, ਤੂੰ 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 ਐਨੂੰ ਹੋ ਜਾ ਫਤਿਹ।
ਤੀਹ ਤਿੰਨ ਲਾਤੀਆਂ ਹਨਾ ਆ ਦਸ।
ਫੂਕ ਨਹੀਂ ਮਾਰਨੀ।
ਪਹਿਲਾਂ ਚਾਲੀਆਂ ਵਾਲੀ ਲਾਈਨ ਚ ਵਾਓ। ਹਲੇ ਚਾਲੀਆਂ ਵਾਲੀ ਚ ਨਹੀਂ ਗਈ। ਗਈ।
ਚਲੋ ਹੁਣ ਤੁਸੀਂ ਨਾ ਹੀ ਦੱਸੋ ਕੁਛ।
ਚੱਲ ਕੋਈ ਨੀ, ਬਹਿ ਜਾ।
ਦੀਦੀ ਦੱਸਤੀਆਂ ਤੀਹ ਆ, ਦੱਸਤੀਆਂ ਤੀਹ ਆ ਉਦਾਂ।
ਤੇਤੀ ਸਾਲਾਂ ਦੀ। ਆਹੋ।
ਉਹ ਤਾਂ ਤਿੰਨ ਵਾਲੀ ਸੀ।
ਉਹ ਗਿਆਰਾਂ ਗਿਆਰਾਂ।
ਅੱਛਾ, ਤੇਤੀ ਸਾਲ ਹੋ ਗਏ ਆ।
ਚਲੋ, happy birthday
to you.
Happy
ਚੱਲ
birthday. Raju ਨੂੰ ਵੀ ਆਵਾਜ਼ ਮਾਰ ਲੈਣੀ।
ਰਾਜੂ, ਅਬੂ, ਸਾਰੇ ਆ ਜਾਓ ਇੱਥੇ।
ਚਾਚੀ, Happy birthday to you.
ਆ
ਠੀਕ ਹੈ।
ਲੋਕੇ ਦੇ ਇੱਧਰ ਕਿਹੜਾ ਕੈਮਰਾ ਨਹੀਂ ਆਉਣਾ, ਇੱਧਰ ਵੀ ਆਉਣ ਲੱਗਾ।
ਮਨਪ੍ਰੀਤ ਨੂੰ ਤੰਦੀ।
ਮਨਪ੍ਰੀਤ ਦੀਦੀ ਤੋਂ ਪਹਿਲਾਂ ਤਾਂ ਉਹਨਾਂ ਨੇ ਮੂਰਤ ਕਰਨ ਦੇ ਕੇਕ ਦਾ।
ਖਾ ਲੋ ਅੱਜ ਦਾ ਖਾਈ।
ਇਹਨਾਂ ਨੇ ਹੁੰਦਾ ਆਪਾਂ ਹੀ ਦਵਾ ਦਵ ਕੇਕ ਵੱਲ ਹੋ ਜਾਈਏ।
ਨਹੀਂ, ਨਿਆਣਿਆਂ ਨੂੰ ਕੇਕ
ਉਹ ਆਪਣੇ ਫਤਿਹ ਨੇ ਕੀ ਕੀਤਾ, ਉਂਗਲ ਮਾਰ ਕੇ ਮੂੰਹ ਤੇ ਲਾਉਣ ਡਿਆ ਆਪਣੇ।
ਉਹ ਮਲਦੇ ਹੁੰਦੇ ਨਾ ਤੁਸੀਂ ਗਾ- ਗੜੀ ਤੇ ਫਿਰ ਉਹ ਗੱਲ ਆ ਗਈ ਨਾ ਵੀ ਮਲਦੇ ਮੁਲਦੇ ਹੁੰਦੇ ਆ।
ਸੈਲੀਬ੍ਰੇਟ ਕਰਨ ਦੇ ਆ ਨਾ।
ਤਾਂ ਡਿਆ ਹੀ ਵੀ ਘਰੇ ਵੜਨਾ।
ਨਾ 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 ਨਾ।
ਧੰਨਵਾਦ ਵਾਲੀ ਕਿਹੜੀ ਗੱਲ ਆ, ਤੁਹਾਡੇ ਵੱਡੇ ਸੀ ਨਾ ਅੱਜ।
ਨਾ ਵੱਡੇ ਸੀ।
ਵਿਸ਼ ਤੇ ਕਰਨਾ ਬਣਦਾ ਸੀ। ਮੈਂ ਚੁੱਕ ਲਾਂ।
ਆਇਆ ਇੱਧਰ ਵੀ ਲੈ ਕੇ ਕੈਮਰਾ ਲੁਕੋ।
ਇੱਧਰ ਮੈਂ ਆਹੋ ਮੰਮੀ ਵੀ ਚੈਨ ਖਵਾ ਲੈਣੀ।
ਬੜਾ
ਲੁਕੋ ਤੁਸੀਂ, ਮੈਂ ਆ ਗਿਆ।
ਖਵਾ ਲਓ ਸਹੀ ਤੇ
ਬੜਾ ਵਾ।
ਹੁਣ ਅੱਡੀ ਮਾੜੀ ਲੱਗੀ ਆ।
ਨਹੀਂ, ਉਹ ਨਹੀਂ ਕੋਈ
ਨਹੀਂ, ਮੈਂ ਜਿਆ ਇੱਥੇ ਇੱਧਰ ਕਰਕੇ ਇੱਦਾਂ ਕਰਨ ਲੱਗੀ ਆਂਟੀ।
ਲੈ।
ਕਰਦੇ ਫਿਰ
ਅਬੂ, ਅਬੂ ਪੁੱਤ।
ਠੀਕ ਹੈ। ਨਹੀਂ, ਮੇਰਾ ਪੁੱਤ ਰਹਿ ਗਿਆ। ਦਿੰਨੀ ਦਿੰਨੀ ਤੈਨੂੰ ਵੀ। ਆ ਚੱਲ ਆ ਲੈ।
ਵੀ ਖਵਾਲਾ ਤੈਨੂੰ।
ਮੈਂ ਕਿਹਾ ਵੇਖ ਲੈ,
ਤੇ ਫੇਰ ਕੀ ਆ, ਖਵਾਉਣਾ ਚਾਹੀਦਾ, ਬਣਦਾ ਆ।
ਏਦਾਂ ਬਣਦਾ ਵਾ।
ਹਾਂਜੀ ਹਾਂਜੀ
ਆਹ, ਗੱਲ ਖੁਸ਼ੀ ਦੇ ਮੌਕੇ ਤੇ ਹੁੰਦੀ ਆ ਕਿ ਮੁੜ ਕੇ ਅੱਗੋਂ
ਫਤਿਹ ਨੂੰ ਦੇਣਾ ਚਲ ਗਿਆ।
ਹਾਂਜੀ ਹਾਂਜੀ।
ਪਿੱਛੋਂ ਕਾਹਦੀ।
ਚਲੋ ਇੱਥੇ ਕਰ ਲੈਨੇ ਹਨਾ, ਨਾਲ ਚਾਹ ਲਿਆ।
ਹਾਂ, ਇੱਥੇ ਲੈ ਆਓ ਚਾਹ।
ਚਲੋ ਪਹਿਲਾਂ ਚਾਹ ਪੀ ਲਈਏ, ਪਹਿਲਾਂ ਚਾਹ ਪੀ ਲਈਏ। ਹੋਰ ਕੀ, ਪਹਿਲਾਂ ਚਾਹ ਪੀ ਲਈਏ।
ਮੈਂ ਕਿਹਾ ਉੱਥੇ ਹੀ ਨਾਲ ਹੀ ਉਹਦੇ
ਅਬੂ ਤੇ ਜੱਪੂ ਨਾਲੇ ਰਾਜੂ।
ਇੱਥੇ ਜਿੰਨੇ ਜਿੰਨੇ ਜਿੰਨਾ ਜਿੰਨਾ ਲੈਣਾ ਹੋਊਗਾ।
ਉੱਥੇ ਰਹਿ ਲੈਣੀ, ਇੱਥੇ ਰਹਿਣ ਦੋ।
ਹਾਂ, ਆ ਖਾਣ ਡਈ ਜੇ ਕੇਕ, ਨਾਲ ਪੀਣ ਡਈ ਜੇ ਚਾਹ। ਤੇ ਉਹ ਪਿੱਛੇ ਮਨ ਮਨਦੀਪ ਇੱਧਰ ਨੂੰ ਵੇਖੀ, ਵੇਖ ਲਾ ਮਾਸਾ ਕ ਆ ਭੈਣ ਜੀ ਬਾਲਟੀ ਵਾਲੀ ਆ ਗਈ।
ਹਾਈ ਗਾਇਸ, ਆਓ।
ਆ ਨਾ ਤੂੰ ਮੇਰੀਆਂ ਵੀਡੀਓ ਫੇਰ ਬਣਾ, ਪਰ ਮੈਨੂੰ ਆਦੀ ਕੋਟੀ ਲਿਆ ਕੇ ਦੇ ਏਡੀ ਇੱਥੇ ਰੰਗ ਦੀ
ਅੱਛਾ, ਇਹ ਵੀ ਬਣ ਗਈ ਆ।
ਬਣਾਉਂਦੇ ਰਹੇ ਇਹਨਾਂ ਦਾ ਕੰਮ ਹੀ ਇਹਦਾ।
ਲੈ ਆ ਲੈ ਵੇ।
ਹਾਂ, ਇੱਧਰ ਕੰਮ ਕਰ ਲਿਆ ਕਰੋ ਕਿ ਆ ਜਾ।
ਆਹੋ
ਆ ਚੰਗੀ ਤਰ੍ਹਾਂ ਸੂਟ ਸੂਟ
ਆਹੋ ਆਹੋ, ਬੀਬੀ ਉਹ ਵੀਡੀਓ ਵੇਖਦੇ ਸੀ ਨਾ ਤੁਸੀਂ?
ਆਹ ਵੇਖਦੀ ਆ ਗੁੱਜੂ ਗੁੱਜੂ ਮਾਰ ਮਾਰ ਡਈ ਇੱਧਰ ਨੂੰ।
ਹੈਂ,
ਸੂਟ ਵਿਖਾ ਚੰਗੀ ਤਰ੍ਹਾਂ ਜਿਹੜੀ ਕੋਲ ਕਰਾ ਕੇ ਸਵਾਇਆ।
ਉਹਨੂੰ ਕਾਬੂ ਰੱਖੀ ਗਈ।
ਲੈ ਲੈ।
ਚੰਗੀ ਤਰ੍ਹਾਂ ਵਿਖਾਈ ਤੇ ਵੀ ਦਵਾ।
ਉਹ ਸਾਡਾ ਮੋਟਾ ਆਉਣ ਡਿਆ ਉੱਤੋਂ ਉਤਰਦਾ।
ਮੋਟਾ ਮੁੰਡਿਆ
ਆ ਦੀਦੀ ਨੂੰ ਸਾਡੇ ਨੂੰ ਸਭ ਤੋਂ ਵੱਧ ਭੂਆ ਹੀ ਆ ਕਾਲੀ ਵੀ ਵਲੌਗ ਬਣਾਓ ਹਨਾ ਭੂਆ ਤੇ ਹੁਣ ਵੇਖ ਲਓ ਜੋ ਮਰਜ਼ੀ ਕਰੀਏ ਰਮਨ, ਆਪਾਂ ਕਹੇ ਵਲੌਗ ਬਣਾਉਣਾ ਹੀ ਬਣਾਉਣਾ ਹਨਾ। ਇੱਧਰ ਮੂੰਹ ਕਰੋ ਭੂਈ, ਕਹੋ
ਇੱਧਰ ਕਰੋ ਭੋਲੇ ਜੀ।
ਮੂੰਹ ਕਰੋ ਹੁਣ। ਸਤਿ ਸ੍ਰੀ ਅਕਾਲ, ਸੁਣਾਓ ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਤੁਸੀਂ ਦੱਸੋ?
ਵਧੀਆ। ਕਾਲੀ ਤੁਹਾਨੂੰ ਸਭ ਤੋਂ ਵੱਧ ਵਲੌਗ ਚ ਆਉਣ ਦੀ, ਮੂੰਹ ਕਿਉਂ ਨਹੀਂ ਵਿਖਾਉਣ ਡੇ ਫਿਰ? ਹੈਂ,
ਖੁਸ਼ੀ ਬਹੁਤ ਹੁੰਦੀ ਨਾ ਤੁਸੀਂ ਵਲੌਗ ਬਣਾਉਂਦੇ
ਖੁਸ਼ੀ ਹੁੰਦੀ ਜੇ? ਹਮ, ਠੀਕ ਆ, ਆ ਜਾਈਦਾ।
ਦੀਦੀ ਦੀ ਬਣਾਓ ਪਹਿਲਾਂ ਸੋਹਣੀ ਜੀ।
ਨਹੀਂ, ਭੂਆ ਦੇ ਤੇ ਕਿੰਨੇ ਵਲੌਗਾਂ ਚ ਆਈ ਆ ਭੂਆ, ਕਿੰਨੀ ਵਾਰੀ ਆਈ ਆ ਹੈਨਾ।
ਸੁਮਨ, ਇੱਧਰ ਆਇਓ, ਤੁਹਾਡੀ ਬਾਅਦ ਚ ਬਣਾਉਣੇ ਖਲੋ ਜਾਓ, ਆ ਜਾਓ, ਆਏ ਆ ਜਾਓ।
ਨਹੀਂ, ਆਪਾਂ
ਆ ਜਾਓ ਆ ਜਾਓ, ਇੱਧਰ ਮੂੰਹ ਕਰੋ ਕਰੋ ਕਰੋ।
ਆ ਨੇਲ ਦੀ ਕਰਿਓ ਸੁਮਨ ਦੀ, ਆਜੋ।
ਆਵੇ ਨੇਲ ਐਕਸਟੈਂਸ਼ਨ ਕਰਦੀ ਆ।
ਹਾਂਜੀ, ਨਹੀਂ।
ਚੱਲ ਸੁਮਨ ਮੇਰੇ ਘਰ ਹੀ ਕੀ ਜਾਈ ਫਿਰ ਹੁਣ ਹਨਾ, ਪਰ ਫਿਰ ਰਾਜੂ ਦੇ।
ਹਾਂਜੀ, ਮੈਂ ਵੀ ਕਰਵਾਉਣੇ ਇਹਦੇ ਕੋਲੋਂ।
ਆਹੋ, ਦੋਵੇਂ ਜਣੀਆਂ ਕਰਾ ਲੈਨੇ, ਠੀਕ ਆ। ਚੱਲ ਠੀਕ।
ਵਿਆਹ ਤੇ ਕਰਵਾ ਲਾਂਗੇ।
ਆਹੋ, ਵਿਆਹ ਤੇ ਦਿਆਲ ਗਾੜੀ ਆ ਜਾਂਗੇ।
ਕਹਿੰਦੇ ਢਾਈ ਘੰਟੇ ਲੱਗਦੇ ਆ। ਆਹ ਕਿੰਨੇ ਕਰਵਾਏ?
ਹੂੰ, ਆਪਣੇ ਆਪੇ ਕੀਤੇ, ਵਾਹ ਬਹੁਤ ਸੋਹਣੇ ਹੋਏ ਆ।
ਜੇ ਕਿਨੇ ਕਰਵਾਉਣੇ ਹੋਣ ਤੇ ਸੁਮਨ ਦੇ ਕੋਲ ਪਹੁੰਚ ਸਕਦੇ ਹੋ।
ਤੇ ਤੁਹਾਡੇ ਕੋਲ ਕੀ ਕਰਾਉਣ ਪਹੁੰਚਣ?
ਗੱਲਾਂ ਕਰਵਾਉਣ ਆ ਜਾਓ। ਗੱਲਾਂ ਗੱਲਾਂ ਕਰਵਾਉਣ ਆ ਜਾਓ।
ਗੱਲਾਂ ਨਾ, ਜੇ ਕਿਸੇ ਨੂੰ ਚੁਗਲੀ ਕਾਹਲੀ ਆਈ ਹੋਵੇ ਇੱਧਰ ਕਰ ਸਕਦੇ ਆਣ ਕੇ, ਠੀਕ ਆ ਨਾ?
ਹਾਂਜੀ ਹਾਂਜੀ।
ਇਹੀ ਹੋ ਸਕਦਾ ਕੋਈ ਚੁਗਲੀਆਂ, ਕਿਸੇ ਨੇ ਢਿੱਡ ਫੜੋਲਣਾ, ਦੁੱਖ ਸੁੱਖ ਸੁਣਾਉਣਾ ਹੈ, ਸਾਰਾ ਕੁਝ।
ਪਕੌੜੇ ਬਚਾ ਲਈਏ ਨਾਲੇ।
ਹਾਂ, ਚਾਹੀਦਾ ਵੀ ਚਾਹੀਦਾ। ਹੋਰ ਕੀ ਕਰ ਲੈਂਦੀ ਹੈ ਸੁਮਨ?
ਹਾਂਜੀ, ਹੋਰ ਮੈਂ ਸਭ ਕੁਝ ਕਰ ਲੈਂਦੀ ਹਾਂ ਜੀ, ਜੋ ਵੀ ਕਰਾਉਣਾ। ਮੇਕਅਪ।
ਮੇਕਅਪ, ਫੇਸ਼ੀਅਲ, ਸਾਰਾ ਕੁਝ।
ਨਹੀਂ, ਫੇਸ਼ੀਅਲ ਉਹ ਮੰਮਾ ਹੈਗੇ ਆ। ਹਾਂਜੀ, ਬਿਲਕੁਲ।
ਚੁਗਲੀਆਂ ਦੇ ਨਾਲ ਦੀ ਫੇਸ਼ੀਅਲ ਵੀ ਕਰਾ ਸਕਦੇ ਜੇ, ਨਾਲ ਨਾਲ ਚੁਗਲੀਆਂ। ਠੀਕ ਹੈ।
ਦੱਸੋ ਚੰਗੀ ਤਰ੍ਹਾਂ, ਫਿਰ ਆਪਾਂ ਪੈਸੇ ਕਮਾਉਣੇ ਆ।
ਹਾਂ, ਤੁਸੀਂ ਦੱਸ ਦੋ ਚੰਗੀ ਤਰ੍ਹਾਂ।
ਮੈਂ ਸਭ ਤੋਂ ਵਧੀਆ ਫੇਸ਼ੀਅਲ ਕਰਦੀ ਜੇ।
ਮੈਂ ਕਿ ਆਉਂਦਾ ਵਾ ਮੈਂ।
ਪੂਰਾ ਰਿਲੈਕਸ ਹੋ ਕੇ ਕਰੂਗੀ, ਤੁਸੀਂ ਅੱਗੇ ਹੋ ਜਾਓ ਬਸ, ਸਾਰੀ ਟੈਨਸ਼ਨ ਟੈਨਸ਼ਨ ਆਈ ਗੱਲ।
ਚੱਲ ਫਿਰ ਅੱਜ ਮੈਂ ਜਾਣ ਲੱਗਿਆ ਮੈਂ ਕੋ ਕਰਾ ਕੇ ਜਾਨੀ ਆ ਫੇਸ਼ੀਅਲ। ਕੋਈ ਨਹੀਂ, ਭਾਵੇਂ ਲੇਟ ਚੱਲ ਜੀਏ।
ਦੀਦੀ ਕਹਿੰਦੇ ਤੁਹਾਡੀ ਲਿਪਸਟਿਕ ਦਾ ਕਲਰ ਬਹੁਤ ਸੋਹਣਾ ਏ।
ਕਿਹਦੇ? ਮੇਰੀ ਦਾ?
ਹਾਂਜੀ ਹਾਂਜੀ, ਬਿਲਕੁਲ।
ਪਤਾ ਨਹੀਂ ਕਿਹੜੀ ਲੱਗੀ ਉਹ।
ਇਹ ਰਾਣੀ ਸ਼ੇਡ ਦੀ ਲੱਗੀ।
ਆ ਮੇਰੇ ਫੋਨ ਦੇ, ਆਹ ਫੋਨ ਦੇ
ਹੈ,
ਰਾਣੀ ਸ਼ੇਡ ਦੀ।
ਮੇਰੇ ਪੁੱਤ ਵੇ, ਇਹਨੂੰ ਫੜਾ ਫੜਾ ਕੇ ਨਾ ਲੈ ਉੱਪਰ ਫੜਾ।
ਠੀਕ ਹੈ, thank you. ਹਾਂ, ਆ ਗਿਆ ਚੇਤਾ ਮੈਨੂੰ।
ਭਾਬੀ ਵੇਲੇ ਤਿਆਰ ਅੱਜ ਬੜਾ ਸੋਹਣਾ ਹੋਈ ਜੇ।
ਭੂਆ ਸਾਡੀ ਦਾ ਟਾਵਰ ਆ ਕੇ ਪੂਰਾ।
ਲੰਘ ਤੇ ਲੈਣ।
ਅੰਕਲ ਜੀ ਕਿੱਥੇ ਜਾਣਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸੁੱਖ ਤੈਨੂੰ ਕੱਲੀ ਨੂੰ।
ਅੰਕਲ ਤੁਹਾਨੂੰ ਵੀ ਕੱਲਿਆਂ ਨੂੰ।
ਬਾਕੀ ਕਿਰਾਏ ਤੇ ਲਿਆਂਦੇ ਅੰਕਲ ਜੀ, ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ।
ਆਹੋ।
ਸਾਰਿਆਂ ਦੇ ਇਹਨੂੰ ਕੱਲੀ ਨੂੰ ਅਜੇ ਮੁੜ ਕੇ ਮੈਂ ਸਾਰਿਆਂ ਨੂੰ ਬੁਲਾਉਣਾ, ਪਹਿਲਾਂ ਇਹਨੂੰ ਕੱਲੀ ਨੂੰ।
ਮੈਂ ਕਿਹਾ ਅੰਕਲ ਜੀ ਮੇਰੀ ਧੀ ਆ ਨਾ, ਇਹ ਧੀ ਆ, ਧੀ ਨੂੰ ਕੱਲੀ ਨੂੰ।
ਹਾਏ,
ਸਤਿ ਸ਼੍ਰੀ ਅਕਾਲ।
ਲੜਦੀ ਬਹੁਤ ਆ ਸਾਡੇ ਨਾਲ, ਪਰ ਲੜਦੀ ਤੇ ਕਦੇ ਵੀਡੀਓ ਦੇ ਵਿੱਚ ਹੱਥ ਕਰਾ ਦਿੰਦੀ ਏ ਤੇ ਵੀਡੀਓ 'ਚ ਕਰਾਉਂਦੀ ਆ ਤੇ ਇਦਾਂ
ਆਹੋ।
ਇੱਕ ਦਿਨ ਨਾ, ਇੱਕ ਦਿਨ ਲੇਟ ਲੇਟ ਰੋਣ ਡਈ ਬੈੱਡ ਤੇ,
ਦੀ।
ਹਾਂ,
ਉਧਰੋਂ ਇਹਦਾ ਫੋਨ ਆ ਗਿਆ।
ਮੈਚਿੰਗ ਕੀਤੀ ਹੋਈ ਰਿੰਪਲ ਨੇ, ਫੁੱਲਾਂ ਦੇ ਨਾਲ ਹੀ ਮਤਲਬ ਪਾਇਆ
ਅੱਜ ਵੀ ਰੋਂਦੀ ਸੀ।
ਵੇ ਵੇ
ਹੋਇਆ ਵਾ ਕੋਟ।
ਕੋਟ ਕੋਟ ਨਹੀਂ ਤੇ ਤੁਹਾਡੀ ਵੀ ਮੈਚਿੰਗ ਆ, ਤੁਸੀਂ ਟੋਪੀ ਦੇ ਨਾਲ ਨਹੀਂ ਕੀਤੀ ਹੈ?
ਸਾਹਮਣੇ ਆਓ ਜੀ। ਹਾਂਜੀ ਹਾਂਜੀ
ਤੁਸੀਂ ਨਹੀਂ ਮੈਚਿੰਗ ਕੀਤੀ ਕਿ ਸੌਕਸਾਂ ਨਾਲ ਕੀਤੀ ਆ?
ਕਿੱਥੇ ਆਈ ਹੈ ਤੂੰ?
ਹਾਂਜੀ, ਸੌਕਸਾਂ ਨਾਲ ਕੀਤੀ।
ਸੌਕਸਾਂ ਨਾਲ ਟੋਪੀ ਦੀ।
ਹਾਂਜੀ।
ਠੀਕ ਆ।
ਸੁੱਖ ਚਲੀਏ ਹੁਣ, ਚਲੀਏ ਪਿੰਡ ਨੂੰ।
ਅੰਕਲ ਜੀ ਕਿੱਥੇ ਜਾਣਾ? ਸੋਤੀ ਰਹੀ ਚਾਚੀ ਹੈ। ਚਾਚੀ ਤੁਹਾਨੂੰ ਕੀ ਗੱਲ ਉਧਰ ਆਉਂਦੇ ਆ? ਉਜੇ ਵੀਰ ਸੁੱਤਾ ਹੀ।
ਆ ਸੁੱਤਾ ਹੀ ਹੈ, ਕੱਲਾ ਹੀ
ਕਿੰਨਾ ਸੋਹਣਾ ਗੋਲ ਜਿਹਾ, ਨਿੱਕਾ ਜਿਹਾ।
ਪੂਜੀ ਕੀ ਕਰਦਾ ਸੀ?
ਇਹ ਰਾਜੂ ਦਾ ਮੁੰਡਾ ਉਹਦੇ
ਇਹ ਰਾਜੂ ਦਾ ਮੁੰਡਾ,
ਆਉਣ ਡਿਆ ਵਾ।
ਆ ਸਾਰੇ ਜਾਣੇ ਹੁਣ ਹੈ।
ਇਹਦਾ ਹੀ ਧਮਾਨੀਗਾ ਦੀਦੀ, ਇਹਦਾ ਧਮਾਨੀ ਜਦੋਂ ਪਿੱਛੇ ਗਏ ਸੀ।
ਠੀਕ ਆ।
ਹਾਂ, ਆ ਸੂਟਾਂ ਵੱਲ ਆ ਗਈਆਂ ਬੀਬੀਆਂ ਹੁਣ ਹੈ ਵੇ।
ਭਾਬੀ ਆ ਸਤਾਰੇ ਵਾਲੇ ਸੂਟ ਦੀ ਵੀਡੀਓ ਬਣਾਓ।
ਕਿਹੜੇ?
ਬਾਹਰ ਆ
ਅੱਗੇ ਅੱਗੇ ਅੱਗੇ।
ਸਤਾਰੇ ਲਾਉਣੇ, ਪ੍ਰਾਹੁਣੇ ਨੇ ਪਵਾ ਕੇ ਭੇਜਿਆ।
ਠੀਕ ਹੈ। ਨਹੀਂ ਤੁਸੀਂ ਦੱਸੋ ਪਹਿਲਾਂ, ਬਾਕੀ ਸਭ ਛੱਡੋ, ਤੁਸੀਂ ਦੱਸੋ। ਹੈਂ, ਆ ਆਪਾਂ ਵੀ ਟੋਪੀਆਂ ਲਈਆਂ ਪਰ ਸਾਡੀ ਟੋਪੀ ਤੇ ਏਡਾ ਫੁੰਮਣ ਕਿਤੇ ਨਹੀਂ ਲੱਗਾ ਹੈ।
ਅਸੀਂ ਫਿਰ ਵਧੀਆ ਲੈਣੇ ਨਾ।
ਦੱਸੋ।
ਠੰਡਿਆ ਤੇ ਲੱਗਦੇ ਹੋਰ।
ਮਾਮੀ ਆ।
ਆ ਜਾਓ ਭੂਈ, ਆ ਇੱਧਰ
ਦੁਕਾਨ ਵਾਲਾ ਭਾਈ ਜਿਹੜਾ ਉਹਨੂੰ ਸੱਦੋ। ਦੁਕਾਨ ਦਾ ਉਹਨਾਂ ਦੇ ਪਿੱਛੇ।
ਭੂਈ, ਆ ਵੀ। ਕਿਉਂ?
ਰਾਜੂ ਨੂੰ ਭੇ ਰਾਜੂ ਨੂੰ।
ਨਹੀਂ ਉਹ ਯਾਰ ਏਦਾਂ ਏਦਾਂ ਥੋੜੀ ਦੁਕਾਨਦਾਰੀ ਚੱਲਦੀ,
ਕਿਹੜਾ ਵੇਖਣਾ?
ਆ ਭੂਈ ਆ ਇੱਧਰ, ਭੂਈ ਆ ਜਾਓ ਇੱਧਰ।
ਕੱਪੜੇ ਕੱਢ ਕੇ ਵਿਖਾਓ ਸਾਨੂੰ।
ਮਨਪ੍ਰੀਤ ਨੇ ਲੈਣਾ ਵਾ ਸੂਟ, ਆਪਾਂ ਵਿਖਾਉਨੇ ਆ, ਤੁਸੀਂ ਲੈਣ ਆਇਓ, ਇੱਧਰ
ਹਾਂ,
ਮੈਂ ਮੈਂ ਵਿਖਾਉਣ ਲੱਗੀ
ਆਓ।
ਮੈਂ
ਜਿੰਨਾ ਚਿਰ ਤੱਕ ਪੰਜ ਹਜ਼ਾਰ
ਨਹੀਂ, ਉਹ ਵਿਖਾਉਣ ਲੱਗੇ ਆ।
ਹਾਂ
ਦਾ ਪ੍ਰੋਫਿਟ ਨਹੀਂ ਹੁੰਦਾ, ਮੈਂ ਹੀ ਲੈਣਾ ਨਹੀਂ।
ਹਾਂ,
ਭੈਣ ਜੀ, ਜਰਾ ਕਿ ਛੇਤੀ ਵਿਖਾ ਲਓ, ਮੇਰਾ ਬੱਚਾ ਰੋਣ ਡਿਆ।
ਬੱਚਾ ਰੋਣ ਡਿਆ। ਤੁਸੀਂ ਬਲਜੀਤ ਦੀਦੀ, ਤੁਸੀਂ ਤਾਂ ਪਹਿਲਾਂ ਹੀ ਲੈ ਕੇ ਚੱਲ ਜਾਓ ਜਿਹੜਾ ਸਾਹਮਣੇ ਆਉਂਦਾ।
ਬੱਚੇ ਵਾਲੇ ਨੂੰ ਪਹਿਲਾਂ ਹਨਾ। ਨਹੀਂ ਨਹੀਂ, ਆ ਕਾਕਾ ਵੀ ਵਿਖਾ ਦੋ ਯਾਰ, ਸੋਹਣਾ ਜਿਹਾ।
ਉਹਦੇ ਵੀਰ ਨੀ ਵੀ ਆਈ ਉੱਜੇ ਹੀ ਆਏ।
ਆ ਵੇਖੋ ਭੈਣ ਜੀ, ਆ ਜਾਓ।
ਭੂਆ ਤੁਹਾਡਾ ਪਿੰਡ ਬਾਹਲਾ ਹੀ ਬੈਕਵਰਡ ਵੇਲਾ, ਪੰਦਰਾਂ ਦਿਨ ਪਹਿਲਾਂ ਹੀ ਲੋਹੜੀ ਮੰਗਣ ਹਨਾ। ਆਜੋ ਤੁਹਾਨੂੰ ਵਿਖਾ ਦਈਏ। ਆਖੋ ਨਿਆਣੇ ਆਏ ਲੋਹੜੀ ਮੰਗਣ। ਗਾਣਾ ਸੁਣਾਓ ਫਿਰ।
ਲੋ ਮਾਈ ਪਾ ਸੋਨੇ ਦੀ ਨੱਥ ਪਾ,
ਦਾ ਮੋਰਾ ਪਾ, ਮੈਂ ਮੋਰਾ ਚੁਗਣ ਚਲੀ, ਮੈਨੂੰ ਬਿਜਲੀ ਦੇ ਰਸਤੇ ਪਾ, ਮੈਂ ਮੋਰਾ ਚੁਗਣ ਚਲੀ। ਮੂਲੀ ਦਾ ਪੱਤਾ ਹਰਿਆ ਪਰਿਆ, ਵੀਰ ਸੁਹਾਗਣ ਕੋਰੀ ਚਰੇ, ਆ ਵੀਰਾ ਤੂੰ ਲਿਆ ਵੀਰਾ, ਮੰਨਾ ਨੂੰ ਲੈ ਆ ਵੀਰਾ, ਮੰਨਾ ਤੇਰੀ ਹਰੀ ਫੜੀ, ਫੁੱਲਾਂ ਦੀ ਚੰਗੇਰ ਕੁੜੀ, ਇੱਕ ਫੁੱਲ ਜਾ ਪਿਆ ਰਾਜਾ ਦੇ ਦਰਬਾਰ ਪਿਆ, ਰਾਜਾ ਬੇਟੀ ਸੁੱਤੀ ਸੀ, ਸੁੱਤੀ ਨੂੰ ਜਗਾ ਗਿਆ, ਰੱਤੇ ਰੌਲੇ ਪਾ ਗਿਆ, ਰੱਤਾ ਰੌਲਾ ਕਾਈ ਦਾ ਤੇਰਾ ਵੱਡਾ ਵੀਰ ਵੇ।
ਠੀਕ ਆ, ਇਹ ਚੀਜ਼ਾਂ ਖਤਮ ਹੁੰਦੀਆਂ ਜਾਣ ਡੀਆਂ ਨਾ।
ਕਿਹੜੀਆਂ ਇਹ ਵਾਲੀਆਂ?
ਆਹੋ, ਗਾਣੇ ਵੀ ਕੋਈ ਨਹੀਂ ਸੁਣਦਾ, ਨਾ ਹੀ ਸੁਣਾਉਂਦਾ ਹਨਾ।
ਹਾਂ, ਮੈਂ ਤੁਹਾਡੇ ਪਾਣੀ ਉਹ ਪੀਓ ਅੰਦਰੋਂ ਲੋ। ਮੈਂ ਉਹਦੇ ਵੀਰ ਉਹਦੇ ਭੂਆ ਅੱਧੇ ਚੱਲ ਗਏ ਆ, ਅੱਧੇ ਜਾਣੇ ਚੱਲ ਗਏ ਆ ਤੇ ਤਾਂ ਮੈਂ ਹੀ ਰਹਿ ਗਈ ਬਸ, ਤੇ ਮੇਰਾ ਪੁੱਤ ਰਹਿ ਗਿਆ।
ਸਵੈਟਰ ਪਾ ਕੇ ਰੱਖੀ ਉੱਥੇ। ਕੱਢ ਦੇ ਕੱਢ। ਦੋ ਹੀ ਹੋਣੀਆਂ ਇਹਦੇ ਨਾਲ, ਇੱਕ ਬਲੈਕ ਤੇ ਅੱਛਾ ਰਹਿਣ ਦੇ। ਨਿੱਕੀ ਚੱਲੀ ਆ ਨਹੀਂ?
ਇੱਕ ਸੂਟ ਲੈ ਜਾਓ ਕਾ ਭੂਆ। ਹੈਂ ਚਾਚੀ?
ਸੋਹਣਾ ਵਾ ਭਾਬੀ ਕਲਰ।
ਆ ਚਾਚੀ ਨੇ ਪਸੰਦ ਕਰ ਲਿਆ ਵਾ।
ਚਲੋ, ਕੁਛ ਨਹੀਂ ਖਾਣਾ ਤੂੰ? ਭੂਏ ਨੇ ਝਾੜਾ ਜਾ ਇੱਧਰ ਰੋਟੀ ਖਾ ਕੇ। ਨਹੀਂ ਮ- ਵੇਖ ਕਿੱਡੀ ਮ- ਹਾਂ ਨਹੀਂ, ਵੇਖ ਕਿੱਦਾਂ ਜਾਣ ਡਈ ਆ।
ਆਹ ਵੇ ਭੂਆ ਧਮਕੀਆਂ ਲਾਉਂਦੀ ਜੇ ਇਦਾਂ ਏਦਾਂ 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 ਕਰਦੀ ਜੀ ਸਾਡੇ ਨਾਲ ਵੀ।
ਕੁਛ ਖਾ ਪੀ ਤੇ ਜਾ। ਆ ਆ ਜਾ।
ਆ ਜਾ, ਆ ਵੇਖ ਲਿਓ ਪ੍ਰੂਫ।
ਨਹੀਂ ਭਾਬੀ, ਜਾਈ ਉਹਨੂੰ ਕੁਝ ਖਵਾਈ।
ਭੂਆ ਮਾੜਾ ਜਿਹਾ ਇੱਧਰ ਤੇ ਹੋਈ, ਸੂਟ ਤੇ ਵਿਖਾ।
ਨਹੀਂ ਤੇਰੀ ਚੁੰਨੀ ਕਿੱਥੇ ਆ? ਹੁਣ ਟੋਪੀ ਲਾ। ਆਹੋ ਹੀ ਲੈ ਲੈ।
ਵੇਖ ਲਓ,
ਉਹਨੂੰ ਖਵਾ- ਉਹਨੂੰ ਰੋਟੀ ਰੱਖੀ, ਕੁਝ ਖਵਾ ਦੇ ਜਾਂ ਚਾਹ ਹੀ ਪਿਆ ਦੇ ਭਾਈ।
ਲਾ ਲਓ ਟੋਪੀ। ਭੂਆ ਇਹਦੇ ਨਾਲ ਚੁੰਨੀ ਲਈ ਤੂੰ ਸਵੇਰ ਦੀ ਭੂਆ।
ਸਵੇਰ ਦੀ ਲਈ, ਹੁਣ ਫਿਰ ਹਨੇਰਾ ਹੋ ਗਿਆ ਨਾ।
ਹਾਂ
ਹੁਣ ਆਹ ਵਾਲੇ ਸੂਟ ਜਿਹੜੇ ਮੈਂ ਬੜੇ ਵੇਚੇ ਸੀ। ਹਾਂ, ਸੋਹਣਾ ਨਾ।
ਹਾਂ, ਪਰ ਸੋਹਣਾ ਵੀ ਬਹੁਤ ਲੱਗਣ ਡਿਆ ਭੂਈ ਜੀ।
ਫਿਰ ਮੈਂ ਇੱਕ ਆਪ ਪਾਇਆ।
ਹਾਂ
ਮੈਂ ਕਦੀ ਨਹੀਂ ਆਹ ਕਲਰ ਪਾਇਆ, ਪਹਿਲੀ ਵਾਰ ਪਾਇਆ ਤੇ ਸਾਰਿਆਂ ਨੇ ਕਿਹਾ ਬੜਾ ਸੋਹਣਾ ਲੱਗਾ।
ਹਾਂ, ਸੋਹਣਾ ਲੱਗਾ ਭੂਈ ਜੀ, ਸੋਹਣਾ ਲੱਗਾ ਵਾ।
ਚੁੰਨੀ ਤੂੰ ਸਾਹਮਣੇ ਲੈ ਗਿਆ।
ਇੱਧਰ ਭੂਈ ਸਾਡੀ ਨੇ ਟੋਪੀ ਲਾ ਲਈ ਆ ਹੁਣ, ਪਹਿਲਾਂ ਟੋਪੀ ਪਾਈ ਸੀ।
ਹਾਂ, ਲੈ
ਹਾਂ ਤਾਂ ਹੀ।
ਜੱਪੂ ਜਾ ਉਹ ਲੈ ਕੇ ਆ। ਜੱਪ
ਫਤਿਹ ਕਿੱਥੇ ਸਾਡਾ? ਬਾਹਰ ਵਾ
ਆਹ ਫਤਿਹ ਮੇਲੇ 'ਚ ਫਿਰਨ ਡਿਆ।
ਨਾ।
ਆ ਵੀ ਕਿੰਨਾ ਸੋਹਣਾ, ਤੇਰੀ ਮੰਮੀ ਨੇ ਕਲਰ ਪਸੰਦ ਕੀਤਾ ਸੀ। ਕਿਹੜਾ ਲਿਆਂਦਾ?
ਹਾਂ ਵਾਲਾ।
ਤੇ ਆਹ ਦੋ ਦੋ ਤੂੰ ਕਹਿ ਨਾ ਸਾਡੇ ਲਈ ਰੱਖੀ।
ਆਹ ਹੁਣ ਸਾਡੀ ਚਾਚੀ ਦੀ ਹੁਣ ਵਾਰੀ ਆਈ ਕੋਟੀਆਂ ਦੀ। ਖੋ ਮਾਮੀ ਇੱਥੇ।
ਰਾਜੂ, ਆਹ ਵਾਲੇ ਦੋ ਹੀ ਨੇ ਤੇਰੇ, ਇੱਕ ਫਰੋਜੀ ਤੇ ਇੱਕ ਹਾਂ।
ਹਾਂ ਕੀ ਖੋ ਮੈਂ ਉਹਦੀ ਮਾਮੀ, ਤੇਰੀ ਮੰਮਾ।
ਆ ਇਹਨੇ ਲੈ ਲਿਆ ਨਾ ਫਿਰ ਮੇਰੇ ਸਾਥ ਮੈਂ ਮਸਟਰਡ।
ਖੋ ਮਾਮੀ ਆਂਦੀ ਏ ਮੈਨੂੰ।
ਖੋ ਮਾਮੀ, ਖੋ ਮਾਮੀ, ਖੋ ਮਾਮੀ।
ਖੋ ਹਾਂ ਖੋ ਮਾਮੀ। ਆ ਇੱਧਰ ਭੂਆ ਹੁਣ ਬਾਕੀ ਹੁਣ ਸਾਨੂੰ ਤੋਰਨ ਡਈ ਪੈਕਿੰਗ ਬੁਕਿੰਗ ਕਰਕੇ ਵੀ ਜਾਓ ਮੇਰੀ ਜਾਨ ਖਾਣੋਂ ਹਟੋ।
ਆਹੋ, ਹੁਣ ਮੈਂ ਡਿੱਗਣਾ ਐ।
ਐਦਾਂ ਹੀ ਆ ਨਾ ਭੂਆ? ਪਤਾ ਨਹੀਂ ਲੱਗਣਾ ਕਿੱਥੇ ਪਈ ਆ। ਉਹ ਵੇ ਆਪੋ ਤਾਂ ਪਈ ਇੱਧਰ ਵੇ, ਉੱਧਰ ਵੇ ਚਾਚੀ ਲੰਮੀਆਂ ਬਾਹਾਂ ਕਰ ਕਰਕੇ ਮਿੰਟ ਡਈ।
ਕਿੱਥੇ ਪਈ ਆ? ਆਲੂ ਮੈਂ ਹੁਣ ਆਪਣੇ ਭੈਣਾਂ ਭੈਣਾਂ ਨੂੰ ਰੋਟੀ ਖਵਾ ਲਾ।
ਚੱਲ।